ਮੁੱਲ ਤਾਂ ਦੱਸੇਗਾ ਤੂੰ।
ਐਨ ਕਰ ਬੱਕਰਾ ਉਹਨੂੰ ਫੜਾ ਆ ਆ ਤੂੰ ਜ਼ਿਆਦਾ ਯਾਰ ਬਸ ਕਿੰਨੇ ਦਾ ਹੈਗਾ ਬਸ।
ਹਾਂ ਵੀ ਮੁੱਲ ਕਰ ਇਹਦਾ ਪਹਿਲਾਂ ਤਾਂ।
ਯਾਰ ਮੁੱਲ ਕੀ ਕਰਾਂ, ਤੂੰ ਹੀ ਕਰਦੇ ਮੁੱਲ।
ਯਾਰ ਮੈਂ ਤਾਂ ਕੁਛ ਵੀ ਕਰ, ਤੂੰ ਮੁੱਲ ਦੱਸ ਇਹਦਾ।
ਮੈਂ ਕੀ ਕਰਾਂ ਦੱਸ ਯਾਰ, ਤੁਸੀਂ ਦੋਨੇ ਕਰ ਦੋ।
ਤੂੰ ਕਿੰਨੇ ਦਿਨਾਂ ਨਾਰੂ ਬਈ?
ਯਾਰ ਮੁੱਲ ਤਾਂ ਦੱਸੋ, ਮੈਂ ਕੀ ਦਵਾਂ ਇਹਦਾ?
ਮੁੱਲ ਸੱਤ ਹਜ਼ਾਰ ਆ ਯਾਰ।
ਬਾਲਾ ਯਾਰ ਬਾਲਾ,
ਹੈ ਤੂੰ ਦੱਸ।
ਦੋ ਢੇਰੀਆਂ ਪਾ ਲਓ।
ਨਾਲੇ ਸੌਦਾ ਲੈ ਕੇ ਵੇਖੀ, ਅੱਜ ਪਹਿਲੀ ਵਾਰ ਕਿ ਨਹੀਂ ਬਈ ਯਾਰ?
ਸਹੀ ਹੈ।
ਹਾਂ ਜੀ।
ਬੋਲ ਬਈ। ਲਓ ਵੀ ਬਰਬਰੀ ਵਾਲਾ ਬੱਚਾ ਲੈ ਕੇ ਆਇਆ ਪਰਮਜੀਤ
ਬੋਲਣਾ ਤਾਂ ਤੁਸੀਂ ਯਾਰ ਕੋਈ, ਮੈਂ ਜਿੰਨੇ ਦਾ ਮੇਮਣਾ, ਜਿੰਨੇ ਦਾ ਮੇਮਣਾ ਪੈਸੇ ਦੇਣੇ।
ਤੇ ਸੁਖਨਾ ਆਬਲੂ ਪਿੰਡ ਆ ਬਾਈ ਦਾ। ਬਰਬਰੀ ਬੱਚਾ ਲੈ ਕੇ ਆਇਆ ਤੇ ਸੱਤ ਹਜ਼ਾਰ ਮੁੱਲ ਕੀਤਾ। ਬੋਲ ਬਈ।
ਮੈਂ ਕਿਹਾ ਦੋ ਢੇਰੀਆਂ ਪਾ ਲਓ ਜੀ।
ਦੋ ਤਾਂ ਯਾਰ
ਤੇ ਫਿਰ ਤੁਸੀਂ ਜਾਇਜ਼ ਕਰ ਦਿਓ,
ਤੇ ਤੂੰ ਕਰ ਦੇ ਜਾਇਜ਼ ਫਿਰ।
ਜਾਇਜ਼ ਤੁਸੀਂ ਕਰੋ। ਅੱਠ ਕਿਲੋ ਵਜਨ ਆ, ਵਜਨ ਦੇ ਪੈਸੇ ਦੇ ਦੇਣੇ।
ਉਹਨੂੰ ਫੜਾਤੀ ਨਹੀਂ, ਉਹਨੂੰ ਫੜਾਤੀ।
ਹੂੰ
ਇਹਨੂੰ ਆਖ ਜਦੋਂ ਉਹ ਨੀਰਾ ਲਈ ਜਾਂਦਾ ਉਦੋਂ ਫੜਾ ਜਾਂਦੀ ਪਹਿਲਾਂ।
ਹਾਂ ਵੀ ਦਾ ਹੁਣ ਸੌਦਾ ਤਾਂ ਤੂੰ ਕਰ।
ਕੀ ਮੁੱਲ ਕਰਦਾ? ਕਿਹਦਾ
ਨਹੀਂ ਤੂੰ ਹੀ ਕਰ, ਜਦੋਂ ਤੈਨੂੰ ਕਹਿ ਤਾ ਯਾਰ,
ਕਿਹਦਾ ਬੱਕਰਾ?
ਆ ਜਾ ਬਈ।
ਜੇ ਤੈਨੂੰ ਇੱਕ ਵਾਰੀ ਵੀ ਕਹਿ।
ਸੱਤ ਹਜ਼ਾਰ ਮੰਗਿਆ ਇਹਦਾ ਬਾਈ ਯਾਰ।
ਲੈ
ਇਹ ਤਾਂ ਤੂੰ ਹੀ ਦੱਸ ਕਿੰਨਾ ਮੁੱਲ ਆ, ਮੈਂ ਹੀ ਦੱਸਤਾ, ਮੈਂ ਸੱਤ ਹਜ਼ਾਰ।
ਹਾਂ ਜੇ ਤੂੰ ਹੀ ਤਾਂ ਕਰਨਾ, ਜਿੰਨੇ ਦਾ ਮਰਜ਼ੀ ਕਰ ਦੇ, ਨਾਲੇ ਮੈਂ ਤੈਨੂੰ ਇੱਕ ਵਾਰੀ ਵੀ ਨਹੀਂ ਆਂਦਾ ਵੀ
ਲੈ ਫੜ
ਲੈਂਦਾ ਕੌਣ ਨਹਿਰੂ?
ਆਪਦੇ ਆਪਦੇ ਤੈਨੂੰ ਪਤਾ ਵੇਖ ਲਾ ਵੀ ਆਪਾਂ ਪਹਿਲੀ ਵਾਰ ਆਏ।
ਲੈ ਭੂਮੇ
ਹਾਂ ਬਾਈ ਆ ਤੂੰ ਕਰਾ ਦੇ ਯਾਰ ਬਾਈ।
ਆ ਲੈ ਵੀ। ਇਹਨੇ ਸੱਤ ਮੰਗਿਆ, ਮੈਂ ਪੈਂਤੀ ਸੌ ਲਾਇਆ ਯਾਰ।
ਕਿੰਨੇ ਦਾ ਮਰਜ਼ੀ ਕਰ, ਉਹਨੂੰ ਭੋਮੇ ਨਾਲ ਹੀ ਕਰ ਲਾ ਨਾਲੇ ਜਾ ਯਾਰ, ਜੇ ਇੱਕ ਵਾਰੀ ਵੀ।
ਇਸੇ ਨਹੀਂ ਕਰ ਯਾਰ,
ਕੀ ਦੇ ਕੀ ਕੋ ਸਾਲ ਮੈਂ ਸਮਝ ਨਹੀਂ ਆਉਂਦੀ।
ਦੰਦੀ ਦਾ
ਇਸੇ ਨਹੀਂ ਕਰਾਂਗੇ।
ਨਹੀਂ ਮੈਂ ਇਹਦੇ ਨਾਲ ਕੁਛ ਨਹੀਂ ਕਰਨਾ, ਮੇਰੀ
ਖੀਰਾ ਹੀ ਹੋਊਗਾ।
ਓਏ ਅੱਠ ਦੰਦ ਦਾ
ਖੀਰਾ ਖੀਰਾ ਭਰਾਵਾ ਖੀਰਾ।
ਗੱਲ ਸੁਣ ਮੈਂ। ਹਾਂ ਜੀ, ਮੈਂ ਤਾਂ ਜਿਵੇਂ ਤੁਸੀਂ ਆ ਭਰਾ ਕਹੋਗੇ ਨਾ ਮੈਂ ਉਵੇਂ ਕਰ ਲੂੰਗਾ, ਜਿਵੇਂ ਵੀ ਕਹੋਗੇ। ਨਾਲੇ ਇਹ ਨਹੀਂ ਗੱਲ
ਪੂਰੇ ਦੰਦੀ ਆ, ਅੱਠ ਦੰਦੀ ਆ ਬਈ।
ਯਾਰ ਐ ਸੌਦਾ ਹੁੰਦਾ ਨਹੀਂ ਯਾਰ, ਤੁਸੀਂ ਯਾਰ ਵਿੱਚ ਬੰਦੇ ਨੂੰ ਫਸਾ ਲੈਂਦੇ ਆ, ਨਾ ਤਾਂ ਕੁਝ ਬੋਲਣ ਜੋਗੇ।
ਇਹ ਯਾਰ ਮੇਰੀ ਗੱਲ ਸੁਣ, ਚੱਲ ਅੱਜ ਤੈਨੂੰ ਚੱਲ ਤੂੰ ਤਾਂ ਰੋਜ਼ ਦਾ ਖਿਡਾਰੀ ਆ, ਤੂੰ ਆ ਤੁਸੀਂ ਦੋਨੇ ਹੀ ਕਰ ਲਓ ਜਿੰਨੇ ਦਾ ਹੈਗਾ ਬਸ, ਉਹ ਉਹਦੇ ਨਾਲ ਕਰ ਲਾ। ਜੇ ਮੈਂ ਇੱਕ ਵਾਰੀ ਵੀ ਤੁਹਾਡੀ ਪਾਸਾ ਪਲਟ ਗਿਆ ਨਾ, ਨਹੀਂ ਜਾਂਦਾ।
ਲੈ ਆ ਜਾ, ਆਪਾਂ ਪਾਸੇ ਖੜ ਕੇ ਰਹਿ ਕਰੀਏ ਯਾਰ।
ਹਾਂ ਦੋਨੇ ਕਰਿਆ।
ਇਹ ਦੋਵੇਂ ਬੇਲੀ ਆ ਯਾਰ ਮੇਰੇ, ਮੈਂ ਕੀ ਕਰਾਂ ਹੁਣ।
ਹਾਂ
ਬਾਈ ਫਿਰ ਕੰਮ ਹੋ ਗਿਆ।
ਹਾਂ ਬਈ, ਨਾ ਨਾ ਤਾਂ ਇਹਨੂੰ ਵਿਚਾਰੇ ਨੂੰ ਕਸਰ ਲੱਗੇ ਨਾ ਆਪਾਂ ਨਹੀਂ ਬਈ ਯਾਰ। ਹਾਂ ਜੀ ਆਪਾਂ
ਹੈਲੋ, ਉਹ ਕਿ-
ਇਹ ਭੱਜਦਾ ਹੋਣਾ, ਭੱਜਦਾ
ਫੜਾ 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 ਫੜਾ
ਕਿੱਧਰ ਨਿਕਲ ਗਿਆ
ਹੋਣਾ, ਉਹ ਪਤਾ ਨਹੀਂ ਕਿੱਧਰ ਗਿਆ ਆਪਣਾ ਬੰਦਾ ਤਾਂ।
ਫੜਾ ਫੜਾ ਯਾਰ। ਆ ਖੜਾ ਇੱਥੇ ਖੜਾ। ਉਹਦਾ ਪਰ ਓਏ ਤੇਰੇ ਸਿੱਟੇ ਯਾਰ ਵੇਚ ਦੇ।
ਉਹ ਯਾਰ? ਮੇਰੇ ਤਾਂ ਸਿੱਟੀ ਯਾਰ।
ਹੁਣ ਇਹ ਨਹੀਂ, ਇਹ ਕਹਿੰਦਾ ਉੱਥੋਂ ਮੈਨੂੰ ਕਰੜਾ ਲੱਗਦਾ ਲੈ।
ਕੰਮ ਸਦਾ ਕਰ ਲੈ ਯਾਰ।
ਉਹ ਨਹੀਂ ਯਾਰ, ਵੇਚਾਂਗੇ ਕਿੱਥੇ ਗੁਰੂਆ?
ਮਾਰਾ ਜੀ ਮਾਰਾ।
ਉਹ ਮਗਰ ਛੱਡਤਾ ਵੀ ਤਾਂ ਵੀ ਹੁਣ ਤਾਂ ਆਖੇ ਕੋਈ ਉਹ ਵੀ।
ਉਹਨੂੰ ਸਾ ਜਾਣ ਦੇ ਯਾਰ, ਖੜ ਜਾ।
ਆ ਜਾਂਦੇ ਯਾਰ, ਕੋਈ ਚੱਕਰ ਨਹੀਂ।
ਤੁਹਾਡੇ ਕੋਲੇ ਫੇਰ ਵੀ ਹਾਂ, ਜਿੰਨੇ
ਕਰਤਾ ਫਿਰ ਦੇ ਪੈਸੇ ਵੀ। ਫੜਾ ਫੜਾ ਦੇ ਫਿਰ ਪੈਸੇ।
ਹਾਂ ਬਈ,
ਆਪਦੇ ਦੀਨ ਮਨ, ਬਸ ਜਿੰਨੇ ਨਾਲ ਤੁਹਾਡਾ ਦੀਨ ਮਨ ਉਹ।
ਤੈਨੂੰ ਸਿੱਧੀ ਗੱਲ ਦੱਸ ਦਿੰਨੇ ਆ।
ਓਏ ਦੱਸ ਕੇ ਵੀ ਆਇਆ ਹੋਵੇਗਾ ਵੀ ਇੰਨੇ ਦਾ ਵਿਕ ਜੂਗਾ।
ਨਹੀਂ, ਮੈਂ ਕੁਛ ਨਹੀਂ ਦੱਸ ਕੇ ਆਇਆ, ਵਿਸ਼ਵਾਸ ਤੇ ਭੇਜਿਆ ਆਪਾਂ ਨੂੰ ਤਾਂ ਠੀਕ ਹੈ, ਮੈਨੂੰ
ਕਿਉਂ ਬਈ,
ਹੁਣ ਭਾਵੇਂ ਮੈਂ ਕੀ ਕਰਕੇ ਹੁਣ ਇਹਦਾ ਉਹਦਾ ਨੂੰ ਉੱਤੋਂ ਦੀ ਇਹ ਹੋਇਆ ਬੈਠਾ ਤੇ ਉਹ ਵੀ ਹੋਇਆ ਬੈਠਾ।
ਕੋਈ ਗੱਲ ਨਹੀਂ।
ਇਹਦਾ ਆਪਦਾ ਹੈ ਨਹੀਂ ਯਾਰ, ਐ ਫੜਾ ਦਿੰਦੇ ਇਹਨੂੰ, ਆਖਦੇ ਜਾ ਵੇਚ।
ਉਹ ਫੜਾ ਫਿਰ ਪੈਸੇ, ਉਹਨੂੰ ਦੱਸ ਵੀ ਆਹ ਦਿੰਨੇ ਆ ਭਰਾਵਾ।
ਦੱਸ ਦੇ ਪ੍ਰਦੀਪ, ਕਿਹੜੀ ਗੱਲ ਹੈ?
ਮੇਰੀ ਗੱਲ ਸੁਣ ਲਾ, ਇਹਦਾ ਹੱਕ ਰੱਖੀ ਨਾ, ਮੇਰਾ ਹੱਕ ਜਾ ਕੀ ਗੱਲ
ਉਹ ਮੈਂ ਤੂੰ ਤੂੰ ਕਰਦੇ ਵਿਚਾਲੇ ਯਾਰ।
ਮੈਂ ਤਾਂ ਕੰਮ ਸਿੱਧਾ ਆਖਿਆ ਯਾਰ,
ਤੇ ਬਸ ਕੋਮਾ ਕਿਤੇ ਉਹ
ਹੁਣ ਮੈਂ ਤਾਂ ਆਖੀ ਬੈਠਾ, ਹੁਣ ਉਹ ਨਹੀਂ ਭੱਜਦਾ ਉੱਥੋਂ।
ਖੰਮ ਦਾ
ਕਰਦੇ ਵਾ ਯਾਰ ਫਿਰ ਉਹਨੇ ਖਾਮਾ ਦਾ ਆਖਿਆ, ਉਹਨੇ ਪੈਂਤੀ ਸੌ ਦਾ ਮੇਰੇ ਕੰਮ ਨਿਬੇੜ ਕੇ ਪਰੇ ਕਰਾਉਣ, ਤੁਹਾਨੂੰ ਪਤਾ ਹੀ ਕਿੱਥੇ ਨਿਬੜੂਗਾ ਇਹ।
ਫੜਾ ਹਰਦੀਪ ਫਿਰ।
ਪੈਂਤੀ ਸੌ ਦਾ ਤਾਂ ਦਿਸੀ ਜਾਂਦਾ।
ਆ ਲਾ ਚੱਲ ਚਾਰ ਹਜ਼ਾਰ ਦਾ
ਹਾਂ।
ਪੱਕੇ ਪੈਸੇ ਨੂੰ ਵਿਕਦਾ ਯਾਰ।
ਹੈ।
ਕੱਚੇ ਨਾ ਕੱਚੇ ਰੁਪਈਏ ਨਾ ਲਾ, ਤੈਨੂੰ ਪਤਾ।
ਹੁਣ ਹੁਣ ਉਹ ਉਹ ਭਾਈ ਦਾ ਰੌਲਾ ਇੱਥੇ ਤਾਂ ਗੱਲ ਤੂੰ ਵੀ ਅੜਦਾ।
ਸਹੀ ਆ, ਹਾਂ ਹੁਣ ਤੂੰ ਦੱਸ। ਓਏ ਹੋਰ ਰੁਪਈਏ ਲਾਉਣ ਨੂੰ ਇਹ ਕੀ ਬਣਾ ਲਿਆ ਤੂੰ ਓਏ?
ਹੁਣ ਤੂੰ ਵੀ ਇੱਥੇ ਗੱਲ ਜੀ ਕੀਤੀ, ਹੁਣ ਤਾਂ ਸਮਝ
ਨਹੀਂ,
ਬਾਈ ਤੋਂ ਤਾਂ ਦੋ ਹਜ਼ਾਰ
ਔਖਾ।
ਇਹ ਜਿੰਨੇ ਦਾ ਹੱਕ ਆ, ਮੇਰੀ ਗੱਲ ਸੁਣ, ਜਿੰਨੇ
ਮਹਿੰਗਾ ਹੈ।
ਪਾ ਦੇ ਯਾਰ।
ਆ ਲਾ
ਦਾ ਸੁਣ ਤੇ ਤੇ ਆਪਦੇ ਦੀਨ ਮਾਨ ਨਾਲ ਕਹਿ ਦੇ, ਮੈਂ ਤੈਨੂੰ
ਹਾਂ
ਆ ਲੈ ਲਾ ਆ ਲਾ ਆ ਲਾ ਲਾ
ਵਾਰੀ ਵਾਰੀ ਆਖੀ।
ਯਾਰ ਕਰਦੇ ਫਿਰ ਯਾਰ, ਕਰਦੇ ਯਾਰ ਕੀ।
ਫੜ ਲਾ ਫੜ ਲਾ ਲਾ। ਆਪੋ ਆਪਣੀ ਲਿਖਾਈ ਪੰਤਾਲੀ ਸੌ ਦਾ ਹੋ ਗਿਆ।
ਠੀਕ ਆ ਬਾਈ, ਆਹ ਸੌਦੇ ਵਰਗਾ
ਬਸ ਖੁਸ਼
ਲੈ ਦੋ।
ਬਾਈ ਆਪਣੇ ਮੰਡੀ ਦੇ ਵਿੱਚ ਬਹੁਤ ਦਿਨਾਂ ਤੋਂ ਸੌਦਾ ਹੋਇਆ।
ਹੋਣਾ ਹੀ ਐ ਸੀ ਭੰਮੇ।
ਹਾਂ
ਠੀਕ ਹੈ, ਖੁਸ਼ ਆ ਤੂੰ ਵੀ?
ਹਾਂ, ਖੁਸ਼ ਹੈ ਤੂੰ?
ਠੀਕ ਆ,
ਖੁਸ਼ ਹੈ?
ਉਹਦਾ ਖੁਸ਼ੀ ਆ।
ਕੀ ਗੱਲ ਹੈ ਕਿ ਨਹੀਂ?
ਨਹੀਂ ਖੁਸ਼ ਕਿਵੇਂ ਖੁਸ਼ ਹੈ?
ਲਿਆ ਕੇ ਫੜਾ ਦੇ ਫਿਰ ਇਹਦਾ।
ਕਿਵੇਂ ਖੁਸ਼ ਹੈ ਦੱਸ ਦੇ ਕਿ ਵੀ ਆ।
ਤੇ ਦੂਜੂ ਖੁਸ਼ ਹੋਇਆ ਫਿਰ
ਹਾਂ, ਜੇ ਦੱਸ ਕਿਵੇਂ ਖੁਸ਼ ਆ?
ਪੈਸੇ ਪੈਸੇ ਤਾਂ ਮੈਂ ਦੇਣੇ, ਮੈਂ ਖੁਸ਼ ਹੋ ਜਾਊਂਗਾ ਫਿਰ।
ਵੈਸੇ ਨਾ ਦੇ ਨਹੀਂ ਵੀ ਫੇਰ ਵੀ ਖੁਸ਼।
ਪੈਸੇ ਤੇ ਤੋਂ ਫੇਰ ਲੈ ਲਾਂਗੇ।
ਹਾਂ ਜੀ,
ਆ ਲਾ, ਆ ਪਰਚੀ ਤੇ ਲਿਖਾ ਲਾ।
ਸਹੀ ਆ ਭੂਮੇ, ਓਕੇ ਹੋਇਆ ਕੰਮ।
ਸਹੀ ਹੋ ਗਿਆ ਯਾਰ, ਹੁਣੇ ਵੀ ਬੇ- ਬੇਲੀ ਸੀ ਆਪਣਾ।
ਨਹੀਂ ਨਹੀਂ, ਸਹੀ ਆ।
ਇਹਨੂੰ ਵੀ ਕੋਈ ਯਾਰ ਪੰਜ ਚਾਰ ਸੌ ਇਹਦੇ ਚ ਹੀ ਆ, ਕੋਈ ਬਾਹਲਾ ਲੁੱਟ ਹੈ ਨਹੀਂ ਏਡੀ, ਚੱਲ ਮੰਨਦੇ ਆ।
ਨਹੀਂ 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 ਨਹੀਂ, ਆਹੀ ਹਾਂ।
ਆ ਲੈ ਛੋੜ।
ਚੱਕ ਵਾਹ ਬਈ ਵਾਹ, ਕਿਉਂ
ਪਹਿਲਾਂ ਛੋਟ ਫੜਾਤੀ, ਦੇਖ ਦੇਖ।
ਆ ਲੈ,
ਸਹੀ ਗੱਲ ਆ, ਬੱਜੇ ਚ।
ਠੀਕ ਹੈ।
ਪਾ ਦੇ ਗਾਨੀਆਂ ਗੋਨੀਆਂ ਲੈ ਕੇ ਹੁਣੇ ਦੇ।
ਚੱਕ।
ਹੋਰ ਸਹੀ ਗੱਲ ਆ।
ਚੱਲ ਉੱਤੋਂ ਫੜ।
ਇਹ ਐ ਮਾਰ ਜਾਂਦੇ ਸਾਡੇ ਨੂੰ, ਤੇ ਪਾਸੇ ਖੜੇ ਹੀ ਜੂੜ ਪਾ ਜਾਂਦੇ ਵੀ ਨਾ ਤਾਂ ਹਿੱਲ ਸਕਿਆ। ਹੁਣ ਜ਼ੋਰ ਤਾਂ ਅਸੀਂ ਲਾਉਣਾ ਸੀ ਵੇਚਣ ਤੇ, ਤੇ ਸਾਨੂੰ ਹੁਣ ਉਹ ਦੂਜੂ ਹੋਣਾ ਪਿਆ।
ਨਹੀਂ ਫਿਰ ਆਪਾਂ
ਹੋ ਗਿਆ ਬਈ।
ਹਾਂ ਕਰਤਾ ਬਾਈ, ਕਰਤਾ।
ਹਾਂ
ਅੱਛਾ, ਨੇੜੇ ਹੋ ਜਾ ਬਾਈ ਪਰਮ, ਨੇੜੇ ਹੋ ਜਾ, ਪੈਸੇ ਗਿਣ ਲਾ।
ਹੈ ਭੈੜਾ ਯਾਰ ਬੰਦਾ।
ਪੈੜਾ ਨਹੀਂ, ਇਹਦੀ ਇਮਾਨਦਾਰੀ ਚੱਲਦੀ ਹੈ ਬਾਈ।
ਇਹ ਕਹੀ ਦਿੱਤਾ ਵੀ ਜਿਵੇਂ ਮਰਜ਼ੀ ਵੇਚ ਦੇ।
ਕਈ ਆਪਦੇ ਭਰਾ ਤੇ ਸਕੇ ਤੇ ਨਹੀਂ ਕੋਈ ਭੇਜਦਾ, ਅਗਲਾ ਆਂਦਾ ਯਾਰ ਠੱਗੀ ਨਾ ਮਾਰ ਜੇ, ਤੇ ਬਗਾਨੇ ਬੰਦੇ ਨੇ ਲੱਖ ਬਗਾਨੇ ਨੇ ਇਹਨੂੰ ਫੜਾਤਾ ਵੀ ਜਾ ਵੇਚ ਆ।
ਸਹੀ ਗੱਲ। ਆਪਾਂ ਤਾਂ ਇਹਨਾਂ ਨੂੰ ਆਖਤਾ ਭਾਵੇਂ ਜਿੰਨੇ ਦਾ ਮਰਜ਼ੀ ਕਰ ਲਓ, ਵਿਸ਼ਵਾਸ ਵੀ ਕੋਈ ਚੀਜ਼ ਆ ਯਾਰ, ਜਿ- ਜਿੱਥੇ ਖੜੀ ਵੀ ਖੜੀ ਵੀ ਆ ਦੁਨੀਆ, ਕਿਤੇ ਤਾਂ ਖੜੀ ਆ। ਹਾਂ।
ਓਕੇ ਜੀ।
ਪੂਰੇ ਹੀ ਕੱਢੇ ਬਾਈ ਪੰਤਾਲੀ ਦੇ।
ਪੰਤਾਲੀ ਸੌ ਸੌਦਾ ਹੋਇਆ ਦੋਸਤੋ ਬੱਕਰੇ।
ਕਰਾ ਲਓ ਲਿਖਾਈ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ।